ਇਹ ਜੋਸੇਫ ਪਾਡੋਏ ਅਪੋਸਟੋਲਿਕਲ ਮਿਰੇਕਲ ਰਿਵਾਈਵਲ ਹੈ। ਤੁਹਾਨੂੰ ਪ੍ਰਭੂ ਪਰਮੇਸ਼ਵਰ ਦੇ ਬਚਨਾਂ ਦਾ ਸਮਾਚਾਰ ਸੁਣਾਉਂਦੇ ਹਾਂ। ਜੀਸਸ ਅੱਜ, ਕੱਲ ਤੇ ਸਦਾ ਲਈ ਇੱਕੋ ਜਿਹਾ ਹੈ। ਪ੍ਰਭੂ ਪਰਮੇਸ਼ਵਰ, ਮੈਂ ਉਹਨਾਂ ਸਾਰਿਆਂ ਲਈ ਪ੍ਰਾਰਥਨਾ ਕਰਦਾ ਜੋ ਵੀ ਇਹ ਕੈਸੇਟ ਨੂੰ ਸੁਣਦੇ ਆ, ਜਿੱਥੇ ਤੱਕ ਵੀ ਇਸ ਕੈਸੇਟ ਦੀ ਆਵਾਜ਼ ਜਾਂਦੀ ਆ, ਪਰਮੇਸ਼ਵਰ ਉਹਨਾਂ ਨੂੰ ਅਸ਼ੀਰਵਾਦ ਦੇ, ਉਹਨਾਂ ਨੂੰ ਤੰਦਰੁਸਤੀ ਬਖਸ਼, ਉਹਨਾਂ ਤੋਂ ਸ਼ੈਤਾਨ, ਬਿਮਾਰੀ, ਦੁੱਖ ਅਤੇ ਰੋਗ ਨੂੰ ਨਾਸ਼ ਕਰ। ਹੇ ਪ੍ਰਭੂ ਪਰਮੇਸ਼ਵਰ, ਉਹ ਤੁਹਾਡੇ ਬਚਨਾਂ ਨੂੰ ਸਮਝ ਸਕਣ, ਤੁਹਾਡੇ ਬਚਨਾਂ ਨੂੰ ਜਾਣ ਸਕਣ। ਹੇ ਪ੍ਰਭੂ, ਆਪਣੇ ਮੁਕਤੀ ਦੀ ਖੁਸ਼ੀ ਇਹਨਾਂ ਸਾਰਿਆਂ ਨੂੰ ਦੇ ਜੋ ਇਹਨਾਂ ਬਚਨਾਂ ਨੂੰ ਸੁਣਦੇ ਆ। ਪ੍ਰਭੂ, ਤੁਹਾਡੀ ਸ਼ਾਂਤੀ ਸਾਰਿਆਂ ਉੱਤੇ ਆਵੇ ਜੋ ਵੀ ਤੁਹਾਡੇ ਬਚਨਾਂ ਨੂੰ ਸੁਣਦੇ ਆ। ਜੀਸਸ ਦੇ ਨਾਮ ਦੁਆਰਾ ਪਿਤਾ ਪਰਮੇਸ਼ਵਰ, ਜੀਸਸ, ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਸਾਰਿਆਂ ਉੱਤੇ ਆਵੇ, ਜੀਸਸ ਦੇ ਨਾਮ ਦੁਆਰਾ, ਆਮੇਨ।
ਅੱਜ ਅਸੀਂ ਸਾਰੇ ਫਿਕਰਾਂ ਨੂੰ ਦੂਰ ਕਰਕੇ, ਆਪਣੇ ਦਿਲਾਂ ਤੋਂ ਹਰ ਇੱਕ ਸੋਚਾਂ ਨੂੰ ਬਾਹਰ ਕੱਢ ਕੇ ਤੁਹਾਡੀ ਹਾਜ਼ਰੀ ਵਿੱਚ ਹਾਜ਼ਰ ਹੋਏ ਹਾਂ। ਪ੍ਰਭੂ, ਤੁਹਾਡੀ ਪੂਜਾ ਕਰਨ ਦੇ ਲਈ, ਤੁਹਾਡੀ ਬਾਣੀ ਨੂੰ ਸੁਣਨ ਦੇ ਲਈ, ਪ੍ਰਭੂ ਸਾਡੇ ਦਿਲ ਨੂੰ ਖੋਲ ਤਾਂ ਕਿ ਤੁਹਾਡੇ ਬਚਨ ਨੂੰ ਅਸੀਂ ਜਾਣ ਸਕੀਏ ਤੇ ਸਮਝ ਸਕੀਏ। ਪ੍ਰਭੂ, ਸ਼ੈਤਾਨ ਨੂੰ ਦੂਰ ਕਰ ਤਾਂ ਕਿ ਲੋਕੀ ਤੁਹਾਡੇ ਬਚਨਾਂ ਨੂੰ ਸਮਝ ਸਕਣ। ਮੈਂ ਜੀਸਸ ਦੇ ਨਾਮ ਦੁਆਰਾ ਹਰੇਕ ਨੀਂਦ ਦੀ ਆਤਮਾ ਉੱਤੇ ਸਰਾਪ ਦਿੰਦਾ। ਜੀਸਸ ਦੇ ਨਾਮ ਦੁਆਰਾ ਹਰੇਕ ਸ਼ੈਤਾਨ ਉੱਤੇ ਜੋ ਤੁਹਾਡੇ ਦਿਮਾਗ ਨੂੰ ਰੱਬ ਦੇ ਬਚਨਾਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰੇ, ਉਸ ਆਤਮਾ ਨੂੰ ਮੈਂ ਹੁਕਮ ਕਰਦਾ ਕਿ ਤੁਹਾਡੀ ਆਤਮਾ ਤੇ ਦਿਮਾਗ ਨੂੰ ਛੱਡ ਕੇ ਸੁੱਕੀਆਂ ਜਗ੍ਹਾ ਦੇ ਵਿੱਚ ਜਾਵੇ। ਮੈਂ ਪਵਿੱਤਰ ਆਤਮਾ ਨੂੰ ਸੱਦਦਾ ਕਿ ਪਵਿੱਤਰ ਆਤਮਾ ਆਵੇ। ਓ ਜੀਸਸ, ਤੇ ਮੈਂ ਕਹਿੰਦਾ ਜਾਗ ਓ ਜਾਗ ਯਹੋਵਾ, ਜਾਗ, ਪਰਮੇਸ਼ਵਰ ਦੀ ਬਾਂਹ ਜਾਗੇ।
ਜਾਗੋ ਯਹੋਵਾ, ਜਾਗ ਪ੍ਰਭੂ ਦੀ ਸ਼ਕਤੀ, ਜਾਗੋ ਜਾਗ, ਜਾਗ ਯਹੋਵਾ ਦੀ ਸ਼ਕਤੀ। ਆਤਮਾ ਜੀਸਸ ਤੁਹਾਡੀ ਸਾਡੇ ਉੱਤੇ ਆਵੇ, ਕਿਉਂਕਿ ਬਾਈਬਲ ਦੇ ਵਿੱਚ ਤੁਸੀਂ ਕਿਹਾ, ਜਿੱਥੇ ਤਿੰਨ ਜਾਂ ਲੋਕ ਚਾਰ ਲੋਕ ਮੇਰੇ ਨਾਮ 'ਚ ਇਕੱਠੇ ਹੁੰਦੇ, ਦੋ ਜਾਂ ਤਿੰਨ, ਉਹਨਾਂ ਦੇ ਗੱਭੇ ਮੈਂ ਖੜਾ। ਓ ਜੀਸਸ, ਦੂਰ ਕਰ ਸ਼ੈਤਾਨ ਨੂੰ ਇਸ ਮੀਟਿੰਗ ਤੋਂ। ਜੀਸਸ, ਤੁਹਾਡੀ ਆਤਮਾ ਸਭਨਾਂ ਤੇ ਆਵੇ। ਆਮੀਨ।
ਹੁਣ ਅਸੀਂ ਪੜ੍ਹਦੇ ਹਾਂ ਤੇਤੀਵਾਂ ਅਧਿਆਇ ਕੂਚ ਦਾ, Exodus chapter thirty-three, ਤੇਤੀਵਾਂ ਅਧਿਆਇ। ਯਹੋਵਾ ਮੋਜ਼ਿਸ ਨੂੰ ਬੋਲਿਆ, ਇੱਥੋਂ ਤੁਰ ਕੇ ਤੂੰ ਇਹਨਾਂ ਲੋਕਾਂ ਨੂੰ ਮਿਸਰ ਚੋਂ ਕੱਢ ਲਿਆਇਆ, ਉਸ ਦੇਸ਼ ਨੂੰ ਤਾਂ ਜਾ ਜਿਹਦੇ ਲਈ ਮੈਂ ਇਬਰਾਹਿਮ, ਆਈਜ਼ਕ, ਜੇਕਬ ਨਾਲ ਸਹੁੰ ਖਾਧੀ, ਮੈਂ ਤੁਹਾਡੀ ਅੰਸ਼ ਮੈਂ ਤੁਹਾਡੀ ਅੰਸ਼ ਨੂੰ ਵਧਾਵਾਂਗਾ। ਸਹੁੰ ਖਾਧੀ ਕਿ ਤੁਹਾਡੀ ਅੰਸ਼ ਨੂੰ ਮੈਂ ਦੇਵਾਂਗਾ ਅਤੇ ਮੈਂ ਤੇਰੇ ਅੱਗੇ ਇੱਕ ਦੂਤ ਘੱਲਾਂਗਾ ਜੋ ਕਨਾਨੀ, ਅਮਰੋਈ, ਹੀਤੀ, ਫਰੀਜ਼ੀ, ਹੀਵੀ, ਜਬੂਸੀਆਂ ਨੂੰ ਤੱਕ ਦਵੇਗਾ। ਪਰਮੇਸ਼ਵਰ ਯਹੂਦੀਆਂ ਦੇ ਨਾਲ ਨਾਰਾਜ਼ ਆ। ਪਰਮੇਸ਼ਵਰ ਮੋਜ਼ਿਸ ਨੂੰ ਕਹਿੰਦਾ, ਜਿਹੜਿਆਂ ਲੋਕਾਂ ਨੂੰ ਕੱਢ ਕੇ ਲਿਆਇਆ ਮਿਸਰ ਦੇਸ਼ ਦੇ ਵਿੱਚ, ਤੂੰ ਉਹਨਾਂ ਦੇ ਨਾਲ ਚਲੇ ਜਾ ਉਹ ਜ਼ਮੀਨ ਤੇ ਜਿਹਦਾ ਮੈਂ ਵਾਅਦਾ ਕੀਤਾ ਸੀ ਤੁਹਾਡੇ ਬਾਪ ਦਾਦਿਆਂ ਨੂੰ, ਇਬਰਾਹਿਮ, ਆਈਜ਼ਕ, ਜੇਕਬ ਨੂੰ, ਕਿ ਮੈਂ ਤੁਹਾਡੇ ਮੋਹਰੇ ਫਰਿਸ਼ਤਾ ਭੇਜੂੰਗਾ। ਉਹਦਾ ਮਤਲਬ ਕਿ ਪਰਮੇਸ਼ਵਰ ਉਹਨਾਂ ਦੇ ਨਾਲ ਜਾਣ ਨੂੰ ਤਿਆਰ ਨਹੀਂ ਸੀ, ਕਿਉਂਕਿ ਜਿਹੜਾ ਉਹਨੇ ਪਾਪ ਕੀਤਾ ਉਹ ਬਹੁਤ ਭੈੜਾ ਤੇ ਡੂੰਘਾ ਪਾਪ ਸੀ ਕਿ ਉਹਨੇ ਰੱਬ ਨੂੰ ਛੱਡ ਕੇ ਇੱਕ ਬੌਲਦ ਦੀ ਪੂਜਾ ਕੀਤੀ, ਇੱਕ ਬੌਲਦ ਨੂੰ ਪੂਜਿਆ। ਪਰਮੇਸ਼ਵਰ ਦੀ ਹਾਜ਼ਰੀ ਨੇ ਇਨਕਾਰ ਕਰ ਦਿੱਤਾ ਉਹਨਾਂ ਦੇ ਨਾਲ ਜਾਣ ਨੂੰ। ਉਹ ਕਹਿੰਦਾ, ਕਿਉਂਕਿ ਤੂੰ ਕੱਢ ਕੇ ਲਿਆਇਆ, ਮੈਂ ਪਹੁੰਚਾਊਂਗਾ, ਪਰ ਮੈਂ ਨਹੀਂ, ਮੈਂ ਆਪਣਾ ਫਰਿਸ਼ਤਾ ਭੇਜੂੰਗਾ ਤੁਹਾਡੇ ਮੋਹਰੇ ਅਤੇ ਫਰਿਸ਼ਤਾ ਤੁਹਾਨੂੰ ਰਾਹ ਦਿਖਾਲੂ। ਪਰ ਪਰਮੇਸ਼ਵਰ ਦੀ ਹਾਜ਼ਰੀ ਉਹਨਾਂ ਦੇ ਲੋਕਾਂ ਦੇ ਨਾਲ ਸੀ, ਕਿਉਂਕਿ ਰੱਬ ਨੇ ਬਚਨ ਦਿੱਤਾ, ਮੈਂ ਤੁਹਾਡੇ ਨਾਲ ਹਾਂ। ਪਰ ਹੁਣ ਉਹੀ ਹਾਜ਼ਰੀ ਜਿਹੜੀ ਉਹਨਾਂ ਦੇ ਨਾਲ ਸੀਗੀ, ਦੂਰ ਚਲੇ ਗਈ। ਕਿਉਂ ਦੂਰ ਚਲੇ ਗਈ? ਕਿਹੜੀ ਚੀਜ਼ ਨੇ ਰੱਬ ਦੀ ਹਾਜ਼ਰੀ ਨੂੰ ਉਹਨਾਂ ਤੋਂ ਦੂਰ ਕੀਤਾ? ਉਹ ਸੀ ਉਹਨਾਂ ਦਾ ਹਠਪੁਣਾ, ਉਹਨਾਂ ਦਾ ਪਾਪ ਅਤੇ ਉਹਨਾਂ ਦੇ ਜੋ ਵਿਚਾਰ ਜੋ ਰੱਬ ਬਾਰੇ ਗਲਤ ਸੀਗੇ। ਕੀ ਗਲਤ ਸੀਗੇ? ਕਿ ਉਹਨੇ ਰੱਬ ਨੂੰ ਬਹੁਤ ਜਲਦੀ ਤਿਆਗਤਾ ਦਾ ਚਾਲੀ ਦਿਨ ਵੀ ਨਹੀਂ ਹੋਈ ਸੀ।
ਜਾਂ ਚਾਲੀ ਦਿਨ ਹੋਏ ਸੀ, ਚਾਲੀ ਦਿਨਾਂ ਦੇ ਅੰਦਰ ਅੰਦਰ ਉਹਨੇ ਰੱਬ ਨੂੰ, ਚਾਲੀ ਦਿਨ ਤੋਂ ਵੀ ਘੱਟ, ਕਿਉਂਕਿ ਪਹਿਲਾਂ ਹੀ ਪੂਜਾ ਕਰਨ ਲੱਗ ਪਿਆ ਸੀ, ਉਹ ਰੱਬ ਨੂੰ ਛੱਡ ਕੇ ਦੂਰ ਚਲੇ ਗਏ। ਚਾਲੀ ਦਿਨ ਲੱਗੇ ਸ਼ੈਤਾਨ ਨੂੰ ਉਹਨਾਂ ਨੂੰ ਭੁਲੇਖਿਆਂ 'ਚ ਪਾਣ ਦੇ ਲਈ, ਅਤੇ ਚਾਲੀ ਦਿਨਾਂ 'ਚ ਉਹ ਰੱਬ ਤੋਂ ਬੇਮੁਖ ਹੋ ਗਏ। ਇੰਨੀ ਜਲਦੀ ਇੰਨੀਆਂ ਕਰਾਮਾਤਾਂ ਦੇਖੀਆਂ, ਇੰਨੀਆਂ ਸ਼ਕਤੀਆਂ ਦੇਖੀਆਂ, ਬੱਦਲ ਗਰਜਦੇ ਦੇਖੇ, ਤੁਰ੍ਹੀ ਵੱਜਦੀ ਦੇਖੀ, ਪਹਾੜ ਹਿਲਦੇ ਦੇਖੇ, ਉਹਦੇ ਬਾਵਜੂਦ ਵੀ ਉਹ ਰੱਬ ਤੋਂ ਇੰਨੇ ਚਿਰਾਂ ਵਿੱਚ ਬੇਮੁਖ ਹੋ ਗਏ। ਸੋ ਰੱਬ ਦੀ ਹਾਜ਼ਰੀ ਉਹਨਾਂ ਤੋਂ ਦੂਰ ਚਲੇ ਗਈ, ਕਿਉਂਕਿ ਉਹਨਾਂ ਦੇ ਪਾਪਾਂ ਨੇ ਅਤੇ ਉਹਨਾਂ ਦੇ ਕਠੋਰ ਦਿਲ ਨੇ ਰੱਬ ਦੀ ਹਾਜ਼ਰੀ ਨੂੰ ਉਹਨਾਂ ਤੋਂ ਦੂਰ ਕੀਤਾ। ਫਿਰ ਅਸੀਂ ਪੜ੍ਹਦੇ ਗਾਹਾਂ ਚੌਥਾ ਅਧਿਆਇ, ਤਾਂ ਫਿਰ ਤੂੰ ਪੜ੍ਹਦੇ ਤੀਸਰਾ, ਉਸ ਦੇਸ਼ ਵਿੱਚ ਦੁੱਧ ਸ਼ਹਿਦ ਵਗਦਾ ਹੈ, ਮੈਂ ਤੁਹਾਡੇ ਨਾਲ ਨਾਲ ਉਤਾਹਾਂ ਨਾ ਜਾਵਾਂਗਾ, ਕਿਉਂਕਿ ਤੁਸੀਂ ਹੱਟੀ ਲੋਕ ਹੈ, ਮੈਂ ਤੁਹਾਨੂੰ ਰਾਹ ਵਿੱਚ ਭਸਮ ਕਰ ਦਿਓ। ਕਹਿੰਦਾ ਮੈਂ ਨਹੀਂ ਤੁਹਾਡੇ ਨਾਲ ਜਾਣਾ, ਕਿਉਂਕਿ ਯਹੂਦੀ ਉਹਨਾਂ ਦਾ ਦਿਲ ਪੱਥਰ ਆ, ਕਿਤੇ ਇਹ ਨਾ ਹੋਵੇ ਮੈਂ ਗੁੱਸੇ ਚ ਆ ਕੇ ਸਾਰੀ ਕੌਮ ਨੂੰ ਨਾਸ਼ ਕਰ ਦਵਾਂ, ਬਲਕਿ ਫਰਿਸ਼ਤਾ ਮੋਹਰੇ ਮੋਹਰੇ ਜਾਊਂਗਾ, ਮੈਂ ਤੁਹਾਡੇ ਨਾਲ ਨਹੀਂ ਜਾਣਾ। ਜਾਂ ਲੋਕਾਂ ਨੇ ਗੱਲ ਸੁਣ ਗੱਲ ਸੁਣੀ, ਉਹਨਾਂ ਨੇ ਵਰਲਾਪ ਕੀਤਾ, ਕਿਸੇ ਮਨੁੱਖ ਨੇ ਆਪਣੇ ਗਹਿਣੇ ਨਾ ਪਾਏ। ਤਾਂ ਮੋਜ਼ਿਸ ਨੇ, ਯਹੋਵਾ ਨੇ ਮੋਜ਼ਿਸ ਨੂੰ ਫਰਮਾਇਆ, ਤੂੰ ਇਜ਼ਰਾਈਲ ਨੂੰ ਆਖ, ਤੁਸੀਂ ਹੱਟੀ ਲੋਕ ਆ, ਜੇ ਮੈਂ ਇੱਕ ਪਲ ਲਈ ਤੁਹਾਡੇ ਨਾਲ ਉਤਾਂਹ ਜਾਵਾਂ ਤਾਂ ਮੈਂ ਤੁਹਾਨੂੰ ਭਸਮ ਕਰ ਦੇਵਾਂਗਾ। ਹੁਣ ਆਪਣੇ ਗਹਿਣੇ ਆਪ ਤੋਂ ਲਾਹ ਸੁੱਟੋ, ਤਾਂ ਜੋ ਮੈਂ ਜਾਣਾਂ ਕਿ ਤੁਹਾਡੇ ਨਾਲ ਕੀ ਕਰਾਂ। ਤਾਂ ਉਸ ਦਿਨ ਲੋਕਾਂ ਨੇ ਗਹਿਣੇ ਨਹੀਂ ਪਾਏ। ਤਾਂ ਪਰਮੇਸ਼ਵਰ ਹਜੇ ਵੀ ਨਾਰਾਜ਼, ਕਹਿੰਦਾ ਜੇ ਮੈਂ ਨਾਲ ਗਿਆ ਕਿ ਮੇਰਾ ਗੁੱਸਾ ਨਾ ਭੜਕੇ, ਕਿ ਮੇਰਾ ਗੁੱਸਾ ਉਹਨਾਂ ਨੂੰ ਤਬਾਹ ਨਾ ਕਰੇ, ਆਪਣੇ ਗਹਿਣੇ ਲਾਹ ਕੇ। ਬਾਅਦ ਚ ਰੱਬ ਕਹਿੰਦਾ ਕਿ ਸੁੱਟ ਦਿਓ, ਲਾਹ ਕੇ ਸੁੱਟ ਦਿਓ, ਕਿ ਉਹ ਜਗ੍ਹਾ ਦੇ ਵਿੱਚ ਫਿਰ ਮੈਂ ਜਾਣੂੰਗਾ ਮੈਂ ਤੁਹਾਡੇ ਨਾਲ ਕੀ ਕਰਾਂ। ਕਾਹਦੇ ਲਈ ਰੱਬ ਉਹਨਾਂ ਨੂੰ ਕਹਿੰਦਾ ਸੀ ਗਹਿਣੇ ਲਾਹਣ ਨੂੰ? ਗਹਿਣੇ ਲਾਹਣ ਦੀ ਨਿਸ਼ਾਨੀ ਆ ਕਿ ਹੁਣ ਉਹ ਸ਼ਰਮਾਂਦੇ ਆ ਜੋ ਉਹਨੇ ਕੀਤਾ। ਗਹਿਣੇ ਲਾਹਣ ਦੀ ਨਿਸ਼ਾਨੀ ਆ ਕਿ ਹੁਣ ਉਹ ਪੂਰੇ ਉਦਾਸ ਆ ਤੇ ਸੋਗ ਕਰਦੇ ਆ ਉਹ ਚੀਜ਼ ਜੋ ਉਹਨੇ ਕੀਤੀ, ਕਿ ਉਹ ਪਛਤਾਉਂਦੇ ਆ ਕਿ ਉਹਨੇ ਯਹੋਵਾ ਦੇ ਅੱਗੇ ਪਾਪ ਕੀਤਾ। ਗਹਿਣੇ ਮਤਲਬ ਹੁਣ ਉਹ ਹੁਣ ਕੀ ਕਹਿੰਦੇ ਆ ਕਿ ਗਹਿਣੇ ਨਹੀਂ ਪਾਣਗੇ, ਕਿ ਸ਼ਿੰਗਾਰ ਨਹੀਂ ਕਰਨਗੇ, ਬਲਕਿ ਹੁਣ ਸੋਗ ਦੇ ਵਿੱਚ ਆ। ਗਹਿਣੇ ਉਦੋਂ ਪਾਏ ਜਾਂਦੇ ਜਦੋਂ ਖੁਸ਼ੀ ਦਾ ਸਮਾਂ ਹੁੰਦਾ। ਸੋ ਗਹਿਣੇ ਲਾਹੇ ਜਾਂਦੇ ਸੀ। ਹੁਣ ਉਦਾਸੀ, ਹੁਣ ਸੋਗ ਆ, ਹੁਣ ਸ਼ਰਮ ਆ, ਕਿਉਂਕਿ ਨਹੀਂ ਰੱਬ ਨੂੰ ਨਾਰਾਜ਼ ਕੀਤਾ, ਉਹਦੀ ਹਾਜ਼ਰੀ ਉਹਨਾਂ ਤੋਂ ਦੂਰ ਚਲੇ ਗਈ। ਸੋ ਪਰਮੇਸ਼ਵਰ ਕਹਿੰਦਾ ਆਪਣੇ ਗਹਿਣੇ ਆਪਣੇ ਤੋਂ ਲਾਹ ਦਿਓ, ਉਹਦਾ ਮਤਲਬ ਸੋਗ ਦੇ ਵਿੱਚ ਜਾਵੋ, ਵਰਲਾਪ ਕਰੋ ਜੋ ਤੁਸੀਂ ਕੀਤਾ। ਇਜ਼ਰਾਈਲ ਇਜ਼ਰਾਈਲੀਆਂ ਨੇ ਹੋਰੇਬ ਦੇ ਪਹਾੜ ਦੇ ਪਰੇ ਆਪਣੇ ਗਹਿਣੇ ਲਾਹ ਸੁੱਟੇ। ਤਾਂ ਮੋਜ਼ੀਸ ਇੱਕ ਤੰਬੂ ਲੈ ਕੇ ਡੇਰੇ ਤੋਂ ਬਾਹਰ ਦੂਰ ਲਾ ਲੈਂਦਾ ਸੀ।
ਅਤੇ ਉਸ ਨੂੰ ਮੰਡਲੀ ਦਾ ਤੰਬੂ ਆਖਿਆ। ਇਉਂ ਹੋਇਆ ਕਿ ਜੋ ਕੋਈ ਯਹੋਵਾ ਨੂੰ ਭਾਲਦਾ ਸੀ, ਸੋ ਮੰਡਲੀ ਦੇ ਤੰਬੂ ਤੋਂ ਬਾਹਰ ਜਾਂਦਾ ਸੀ। ਇਉਂ ਸੀ ਜਦ ਮੋਜ਼ਿਸ ਤੰਬੂ ਵਿੱਚ ਜਾਂਦਾ ਸੀ, ਸਾਰੇ ਲੋਕ ਉੱਠ ਕੇ ਆਪੋ ਆਪਣੇ ਤੰਬੂ ਦੇ ਬੂਹੇ ਕੋਲ ਖਲੋ ਜਾਂਦੇ ਸਨ, ਮੋਜ਼ਿਸ ਨੂੰ ਵੇਖਦੇ ਰਹਿੰਦੇ ਸਨ ਜਿੰਨਾ ਚਿਰ ਉਹ ਤੰਬੂ ਵਿੱਚ ਅੰਦਰ ਨਾ ਵੜ ਜਾਂਦਾ। ਤਾਂ ਇਉਂ ਸੀ ਭਈ ਜਦ ਮੋਜ਼ਿਸ ਤੰਬੂ ਵਿੱਚ ਵੜ ਜਾਂਦਾ ਸੀ, ਬੱਦਲ ਦਾ ਥੰਬ ਉਤਰਦਾ ਸੀ, ਤੰਬੂ ਦੇ ਬੂਹੇ ਉੱਤੇ ਖਲੋ ਜਾਂਦਾ ਸੀ, ਤਾਂ ਯਹੋਵਾ ਮੋਜ਼ਿਸ ਦੇ ਨਾਲ ਗੱਲ ਕਰਦਾ ਸੀ। ਕਈ ਵਾਰੀ ਗੱਲ ਇਹ ਹੁੰਦੀ ਕਿ ਜਦੋਂ ਪਰਮੇਸ਼ਵਰ ਬਹੁਤ ਚੀਜ਼ਾਂ ਕਰਦਾ, ਕਰਾਮਾਤ ਕਰਦਾ, ਕਈ ਵਾਰੀ ਬੰਦੇ ਦਾ ਜਿਹੜਾ ਦਿਲ ਆ ਉਹ ਪੱਥਰ ਬਣ ਜਾਂਦਾ। ਤਾਂ ਬਾਈਬਲ ਦੱਸਦੀ ਕਿ ਮੋਜ਼ਿਸ ਆਪਣਾ ਤੰਬੂ ਲੈ ਕੇ ਹੋਰ ਤੰਬੂਆਂ ਤੋਂ ਪਰੇ ਜਾ ਕੇ ਗੱਡਦਾ ਸੀਗਾ, ਜਿੱਥੇ ਜਿਹੜੇ ਲੋਕੀ ਰੱਬ ਦੀ ਭਾਲਣਾ ਕਰਨੀ ਚਾਹਣ ਜਾਂ ਰੱਬ ਬਾਰੇ ਸਵਾਲ ਪੁੱਛਣਾ ਚਾਹਣ ਜਾਂ ਕੋਈ ਵੀ ਐਸੀ ਗੱਲ ਹੋਵੇ ਤਾਂ ਤੰਬੂ ਵਿੱਚ ਜਾਂਦੇ ਸੀ। ਤਾਂ ਲੋਕੀ ਦੂਰੋਂ ਦੇਖਦੇ ਸੀ। ਕੀ ਦੇਖਦੇ ਸੀ? ਕਿ ਜਦੋਂ ਮੋਜ਼ਿਸ ਤੰਬੂ ਅੰਦਰ ਜਾਂਦਾ ਸੀ ਤਾਂ ਰੱਬ ਦੀ ਹਾਜ਼ਰੀ ਬੱਦਲ ਦੇ ਰੂਪ ਦੇ ਵਿੱਚ ਉਹ ਤੰਬੂ ਦੇ ਬੂਹੇ ਮੋਹਰੇ ਜਾਂ ਤੰਬੂ ਵਿੱਚ ਜਾਂਦੀ ਸੀ। ਇਹ ਸਾਰੀਆਂ ਚੀਜ਼ਾਂ ਦੇਖਦੇ ਹੋਏ ਵੀ ਉਹਨਾਂ ਦੇ ਦਿਲ ਪੱਥਰ ਹੋ ਗਏ ਨਹੀਂ। ਰੱਬ ਦੀ ਹਾਜ਼ਰੀ ਵੀ ਦੇਖੀ, ਪਰ ਤਾਂ ਵੀ ਯਾਨੀ ਕਿ ਸਮਝਣਾ ਔਖਾ ਹੈ ਕਿ ਰੱਬ ਨੂੰ ਚਾਲੀ ਦਿਨਾਂ ਦੇ ਅੰਦਰ ਛੱਡ ਕੇ ਉਹ ਮੂਰਤੀ ਕਿੱਦਾਂ ਬਣਾ ਸਕਦੇ, ਉਹ ਵੀ ਬੰਦੇ ਦੇ ਰੂਪ 'ਚ ਨਹੀਂ, ਬੌਲਦ ਦੇ ਰੂਪ ਦੇ ਵਿੱਚ ਬਣਾ ਕੇ ਉਹਨੀ ਉਹਦੀ ਪੂਜਾ ਕੀਤੀ। ਕਈ ਵਾਰੀ ਕੀ ਹੁੰਦਾ ਕਿ ਜਦੋਂ ਲੋਕ ਪਰਮਾਤਮਾ ਜਾਂ ਰੱਬ ਕਈ ਵਾਰੀ ਸਾਨੂੰ ਸੁਪਨੇ ਦਿੰਦਾ, ਕਈ ਵਾਰੀ ਅਸੀਂ ਸਾਡਾ ਵੀ ਦਿਲ ਕਠਿਨ ਹੋਣ ਲੱਗ ਪੈਂਦਾ ਕਿ ਰੱਬ ਮੇਰੇ ਨਾਲ ਗੱਲਾਂ ਕਰਦਾ, ਫਿਰ ਉਹ ਸੁਪਨੇ ਵੀ ਅਸਰ ਨਹੀਂ ਕਰਦੇ। ਕਾਹਦੇ ਅਸੀਂ ਹੁਣ ਗਿੱਝ ਗਏ ਆ ਉਹਦੇ ਸੁਪਨੇ ਦੇਖਣ ਨੂੰ, ਬੰਦਾ ਗਿੱਝ ਜਾਂਦਾ ਆ। ਇੱਕ ਪ੍ਰਚਾਰਕ ਨੇ ਪ੍ਰਚਾਰ ਕੀਤਾ ਜੋ ਕਿ ਬਹੁਤ ਚੰਗਾ ਪ੍ਰਚਾਰ ਸੀ। ਉਹ ਕਹਿੰਦੇ ਇੱਕ ਲੜਕੀ ਨੂੰ ਸੁਪਨਾ ਆਇਆ, ਉਹਦੀਆਂ ਤਿੰਨ ਭੈਣਾਂ ਸੀ, ਸੱਚੀ ਗੱਲ ਨਹੀਂ ਕਹਾਣੀ ਆ। ਤਿੰਨ ਭੈਣਾਂ ਸੀ, ਪ੍ਰਾਰਥਨਾ ਕਰਦੀਆਂ ਸੁਪਨੇ ਵਿੱਚ ਤਾਂ ਜੀਸਸ ਆਉਂਦਾ, ਪਹਿਲੀ ਭੈਣ ਤੇ ਹੱਥ ਰੱਖਦਾ, ਉਹਨੂੰ ਕਹਿੰਦਾ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਹੀ, ਉਹਨੂੰ ਹੌਸਲਾ ਦਿੰਦਾ। ਉਹ ਦੂਸਰੀ ਭੈਣ ਕੋਲ ਵੀ ਜਾਂਦਾ, ਉਹਨੂੰ ਵੀ ਹੌਸਲਾ ਦਿੰਦਾ, ਪਰ ਜਿਹੜੀ ਤੀਸਰੀ ਭੈਣ ਆ ਉਹਦੇ ਵੱਲ ਮੁਸਕਰਾ ਕੇ ਉਹ ਲੰਘ ਜਾਂਦਾ। ਸੋ ਪਹਿਲੀ ਭੈਣ ਪੁੱਛਦੀ ਆ ਕਿ ਹੇ ਪ੍ਰਭੂ, ਜਿਹੜੀ ਮੇਰੀ ਤੀਸਰੀ ਭੈਣ ਆ ਉਹਨੂੰ ਨਾ ਤਾਂ ਤੁਸੀਂ ਕੋਈ ਹੌਸਲਾ ਦਿੱਤਾ, ਨਾ ਕੋਈ ਦਿਲਾਸਾ ਦਿੱਤਾ, ਮੈਨੂੰ ਵੀ ਦਿੱਤਾ, ਮੇਰੀ ਭੈਣ ਨੂੰ ਵੀ, ਪਰ ਕੀ ਦੇ ਮੋਹਰੇ ਤੁਸੀਂ ਮੁਸਕਰਾ ਕੇ ਚਲੇ ਗਏ। ਕਹਿੰਦਾ ਪਤਾ ਕਾਹਦੇ ਲਈ? ਤੇਰੀ ਤੀਜੀ ਭੈਣ ਚੰਗੀ ਤਰ੍ਹਾਂ ਜਾਣਦੀ ਉਹਨੂੰ ਮੈਂ ਕਿੰਨਾ ਪਿਆਰ ਕਰਦਾ। ਸੋ ਜੇ ਸੁਪਨੇ ਆਉਂਦੇ ਉਹਨਾਂ ਨੂੰ ਦਿੰਦੇ ਜਿਹੜਾ ਕਮਜ਼ੋਰ ਆ, ਜਿਹੜਾ ਵਿਸ਼ਵਾਸ ਹਜੇ ਕਮਜ਼ੋਰ ਵਾਲੀ ਤੀਸਰੀ ਭੈਣ ਉਹ ਤਕੜੀ ਆ, ਉਹਨੂੰ ਹੌਸਲੇ ਦੀ ਜ਼ਰੂਰਤ ਨਹੀਂ ਕਿਉਂਕਿ ਰੱਬ ਦੇ ਵਿੱਚ ਉਹ ਤਕੜੀ। ਕਹਿੰਦੇ ਤੇਰੀ ਤੀਸਰੀ ਭੈਣ ਜਾਣਦੀ ਆ ਉਹਨੂੰ ਮੈਂ ਕਿੰਨਾ ਜ਼ਿਆਦਾ ਪਿਆਰ ਕਰਦਾ, ਪਰ ਜਿਹੜੀਆਂ ਬਾਕੀ ਦੀਆਂ ਦੋ ਉਹਨਾਂ ਨੂੰ ਹੌਸਲੇ ਦੀ ਜ਼ਰੂਰਤ ਸੀ। ਸੋ ਇਸੇ ਦੇਖਦੇ ਕਈ ਵਾਰੀ ਜਦੋਂ ਸਾਨੂੰ ਸੁਪਨੇ ਆਉਂਦੇ ਸਾਡਾ ਦਿਲ ਵੀ ਪੱਥਰ ਹੋ ਜਾਂਦਾ।
ਕਿਉਂਕਿ ਅਸੀਂ ਇੱਕ ਚੀਜ਼ ਬਾਰ-ਬਾਰ ਦੇਖੀ ਜਾਂਦੇ ਹਾਂ। ਉਸੇ ਤਰ੍ਹਾਂ ਲੋਕਾਂ ਨਾਲ ਹੋਈ, ਕਿਉਂਕਿ ਨਹੀਂ ਰੱਬ ਦੀ ਸ਼ਕਤੀ ਇੰਨੀ ਵਾਰੀ ਦੇਖੀ, ਉਹ ਗਿੱਝ ਗਏ ਤੇ ਉਹਨਾਂ ਦੇ ਦਿਲ ਦੇ ਵਿੱਚੋਂ ਮਾੜਾ ਜਿਹਾ ਡਰ ਵੀ ਚਲੇ ਗਿਆ, ਕਿਉਂਕਿ ਬਾਰ-ਬਾਰ ਬਾਰ-ਬਾਰ ਰੱਬ ਦੀ ਸ਼ਕਤੀ ਦੇਖੀ। ਸੋ ਅਸੀਂ ਗਾਹਾਂ ਪੜ੍ਹਦੇ ਹਾਂ ਦਸਵੀਂ ਆਇਤ, ਨੌਵੀਂ ਆਇਤ। ਤਾਂ ਯੂੰ ਭਈ ਜਦ ਮੋਜ਼ਿਸ ਤੰਬੂ ਵਿੱਚ ਵੜ ਜਾਂਦਾ ਸੀ, ਬੱਦਲ ਦਾ ਥੰਮ ਉਤਰਦਾ ਸੀ, ਤੰਬ ਥੰਮ ਬੂਹੇ ਤੇ ਖਲੋ ਜਾਂਦਾ ਸੀ। ਯਹੋਵਾ ਮੋਜ਼ਿਸ ਨਾਲ ਗੱਲਾਂ ਕਰਦਾ ਸੀ। ਜਦ ਸਾਰਿਆਂ ਲੋਕਾਂ ਨੇ ਬੱਦਲ ਦੇ ਬੱਦਲ ਨੂੰ ਤੰਬੂ ਦੇ ਬੂਹੇ ਉੱਤੇ ਖਲੋਤਾ ਵੇਖਿਆ, ਸਾਰੇ ਲੋਕ ਉੱਠੇ ਖਲੋਤੇ, ਆਪੋ ਆਪਣੇ ਤੰਬੂ ਦੇ ਬੂਹੇ ਵਿੱਚ ਮੱਥਾ ਟੇਕਿਆ। ਯਹੋਵਾ ਮੋਜ਼ਿਸ ਨਾਲ ਆਮੋ ਸਾਹਮਣੇ ਗੱਲ ਕਰਦਾ ਸੀ, ਜਿਵੇਂ ਕੋਈ ਮਨੁੱਖ ਆਪਣੇ ਸੱਜਣ ਨਾਲ ਬੋਲਦਾ ਹੈ, ਅਤੇ ਉਹ ਫਿਰ ਡੇਰੇ ਨੂੰ ਮੁੜ ਜਾਂਦਾ ਸੀ। ਉਹਦਾ ਇੱਕ ਗੱਭਰੂ ਸੇਵਾਦਾਰ ਨੂਨ ਦਾ ਪੁੱਤਰ ਯਸ਼ੂਆ ਤੰਬੂਆਂ ਦੇ ਵਿੱਚੋਂ ਨਾ ਹਿਲਦਾ ਸੀ। ਮੋਜ਼ਿਸ, ਬਾਈਬਲ ਦੱਸਦੀ ਕਿ ਜੀਸਸ ਵਾਂਗੂ ਸੀ। ਬਾਈਬਲ ਦੱਸਦੀ ਕਿ ਮੋਜ਼ਿਸ ਦੇ ਨਾਲ ਪਰਮੇਸ਼ਵਰ ਆਮੋ ਸਾਹਮਣੇ ਗੱਲ ਕਰਦਾ ਸੀ, ਜਿੱਦਾਂ ਦੋਸਤ ਦੋਸਤ ਦੇ ਨਾਲ ਗੱਲ ਕਰਦਾ। ਉਸੇ ਤਰ੍ਹਾਂ ਅਸੀਂ ਜੀਸਸ ਨੂੰ ਵੀ ਦੇਖਦੇ ਕਿ ਪਰਮੇਸ਼ਵਰ ਵੀ ਜੀਸਸ ਦੇ ਆਮੋ ਸਾਹਮਣੇ ਗੱਲ ਕਰਦਾ ਆ, ਕਿਉਂਕਿ ਪਰਮੇਸ਼ਵਰ ਦਾ ਮੂੰਹ ਜੀਸਸ ਨੇ ਦੇਖਿਆ ਪਰ ਮੋਜ਼ਿਸ ਨੇ ਨਹੀਂ ਦੇਖਿਆ, ਕਿਉਂਕਿ ਜੀਸਸ ਮੋਜ਼ਿਸ ਤੋਂ ਬੜਾ ਸੀ ਅਤੇ ਉੱਤਮ ਸੀ। ਤੇ ਗਾਹਾਂ ਪੜ੍ਹਦੇ ਜਿਹੜਾ ਯਸ਼ੂਆ, ਜਿਹੜਾ ਗਾਹਾਂ ਮੋਜ਼ਿਸ ਤੋਂ ਬਾਅਦ ਜਿਹੜਾ ਰੱਬ ਵੱਲੋਂ ਚੁਣਿਆ ਗਿਆ ਸੀ ਯਹੂਦੀਆਂ ਨੂੰ ਰਾਹ ਦਿਖਾਲਣ ਲਈ। ਅਸੀਂ ਦੇਖਦੇ ਕਿ ਰੱਬ ਯਸ਼ੂਆ ਨੂੰ ਕਿਉਂ ਚੁਣਦਾ। ਅਸੀਂ ਦੇਖਦੇ ਕਿ ਯਸ਼ੂਆ ਹਮੇਸ਼ਾ ਮੋਜ਼ਿਸ ਨਾਲ ਖੜਦਾ, ਹਮੇਸ਼ਾ ਮੋਜ਼ਿਸ ਨਾਲ ਰਹਿੰਦਾ, ਹਮੇਸ਼ਾ ਮੋਜ਼ਿਸ ਦੀ ਸੇਵਾ ਕਰਦਾ, ਹਮੇਸ਼ਾ ਮੋਜ਼ਿਸ ਦੀ ਸੰਗਤ ਕਰਦਾ। ਤਾਂ ਰੱਬ ਉਹਨੂੰ ਚੁਣਦਾ ਕਿ ਉਹਦੇ ਵਿੱਚ ਸਹੀ, ਉਹਦਾ ਦਿਲ ਸਹੀ ਆ, ਉਹ ਰੱਬ ਲਈ ਖੜਨ ਨੂੰ ਤਿਆਰ ਆ। ਜਦੋਂ ਮੋਜ਼ਿਸ ਪਹਾੜ ਚੜਿਆ, ਥੱਲੇ ਯਸ਼ੂਆ ਉਹਦੀ ਇੰਤਜ਼ਾਰ ਕਰਦਾ, ਉਹ ਮੁੜ ਕੇ ਨਹੀਂ ਗਿਆ। ਤੰਬੂਆਂ ਦੇ ਵਿੱਚ ਜਦੋਂ ਮੋਜ਼ਿਸ ਜਾਂਦਾ ਸੀ, ਯਸ਼ੂਆ ਹਿਲਦਾ ਨਾ ਸੀ, ਉੱਥੇ ਹੀ ਰਹਿੰਦਾ ਸੀਗਾ। ਫਿਰ ਮੋਜ਼ਿਸ ਨੇ ਯਹੋਵਾ ਨੂੰ ਆਖਿਆ, ਵੇਖ ਤੂੰ ਮੈਨੂੰ ਆਖਦਾ ਹੈ ਇਹਨਾਂ ਲੋਕਾਂ ਨੂੰ ਉਤਾਹਾਂ ਲੈ ਜਾ, ਪਰ ਤੈਂ ਮੈਨੂੰ ਨਹੀਂ ਦੱਸਿਆ ਕਿਹਨੂੰ ਤੂੰ ਮੇਰੇ ਨਾਲ ਘੱਲੇਗਾ। ਤਾਂ ਵੀ ਤੈਂ ਆਖਿਆ ਹੈ ਕਿ ਮੈਂ ਤੈਨੂੰ ਨਾਂ ਤੋਂ ਜਾਣਦਾ ਹਾਂ, ਮੇਰੀ ਕਿਰਪਾ ਦੀ ਨਿਗਾਹ ਤੇਰੇ ਉੱਤੇ ਹੈ। ਸੋ ਜੇ ਤੇਰੀ ਕਿਰਪਾ ਦੀ ਨਿਗਾਹ ਮੇਰੇ ਉੱਤੇ ਹੈ, ਮੈਨੂੰ ਆਪਣਾ ਰਾਹ ਦੇਖ, ਮੈਂ ਤੈਨੂੰ ਜਾਣਨਾ ਚਾਹਨਾ ਹਾਂ, ਜਾਣ ਮੈਂ ਤੈਨੂੰ ਜਾਣਾਂ, ਤਾਂ ਜੋ ਤੇਰੀ ਕਿਰਪਾ ਨਿਗਾਹ ਮੇਰੇ ਉੱਤੇ ਰਹੇ। ਸਮਝ ਲੈ ਇਹ ਕੌਮ ਤੇਰੀ ਪਰਜਾ ਆ। ਸੋ ਪਰਮੇਸ਼ਵਰ ਕਹਿੰਦਾ, ਮੈਨੂੰ ਤਾਂ ਕਹਿੰਦਾ ਕਿ ਲੈ ਇਹਨਾਂ ਲੋਕਾਂ ਨੂੰ ਲੈ ਜਾ ਕਨਾਨ ਦੀ ਜ਼ਮੀਨ ਨੂੰ, ਪਰ ਕੌਣ ਮੇਰੇ ਨਾਲ ਜਾਊ, ਕਿਹਦੇ ਨਾਲ ਮੈਂ ਜਾਊਂ? ਕਹਿੰਦਾ ਪਰਮੇਸ਼ਵਰ ਮੈਂ ਤੇਰੇ ਰਾਹਾਂ ਨੂੰ ਜਾਣਨਾ ਚਾਹੁੰਦਾ, ਮੈਂ ਤੈਨੂੰ ਜਾਣਨਾ ਚਾਹੁੰਦਾ। ਤੂੰ ਕਹਿੰਦਾ ਕਿ ਮੈਂ ਦਇਆ ਪਾਈ ਆ ਤੇਰੀ ਨਿਗਾਹ ਦੇ ਵਿੱਚ ਕਿ ਹੇ ਪਰਮੇਸ਼ਵਰ ਇਹ ਜਿਹੜੀ ਕੌਮ ਆ ਇਹ ਵੀ ਤੇਰੀ ਕੌਮ ਆ। ਤਾਂ ਰੱਬ ਉਹਨੂੰ ਕਹਿੰਦਾ ਮੇਰੀ ਹਾਜ਼ਰੀ ਤੇਰੇ ਨਾਲ ਜਾਵੇਗੀ। ਰੱਬ ਨੇ ਉਹਦੀ ਸੁਣ ਲਈ।
ਕਹਿੰਦਾ, ਮੋਜ਼ਿਸ, ਤੂੰ ਮੈਨੂੰ ਇਹ ਗੱਲ ਕਹੀ, ਮੈਂ ਤੇਰੇ ਉੱਤੇ ਦਇਆ ਕੀਤੀ। ਮੋਜ਼ਿਸ, ਮੈਂ ਜ਼ਰੂਰ ਜਾਊਂਗਾ ਤੇਰੇ ਨਾਲ। ਕਾਹਦੇ ਲਈ? ਕਿਉਂਕਿ ਫਰਿਸ਼ਤੇ ਬਿਸ਼ੱਕ ਹਜ਼ਾਰਾਂ ਹੀ ਹੋਣ, ਪਰ ਫਰਿਸ਼ਤਿਆਂ ਨਾਲੋਂ ਰੱਬ ਚਾਹੀਦਾ। ਸੋ ਮੋਜ਼ਿਸ ਫਰਿਸ਼ਤੇ ਨਾਲ ਰਾਜੀ ਨਹੀਂ ਸੀ, ਚਾਹੇ ਰੱਬ ਕਹਿੰਦਾ, ਫਿਰ ਕਹਿੰਦਾ, ਮੈਨੂੰ ਫਰਿਸ਼ਤੇ ਨਹੀਂ ਚਾਹੀਦੇ, ਮੈਨੂੰ ਤੂੰ ਚਾਹੀਦਾ ਪਰਮੇਸ਼ਵਰ, ਤੇਰੀ ਹਾਜ਼ਰੀ, ਕਿਉਂਕਿ ਫਰਿਸ਼ਤੇ ਰੱਬ ਦੀ ਜਗ੍ਹਾ ਨਹੀਂ ਲੈ ਸਕਦੇ। ਚਾਹੇ ਜਿੰਨੇ ਮਰਜ਼ੀ ਤਕੜੇ ਫਰਿਸ਼ਤੇ ਵੀ ਹੋਣ, ਉਹ ਰੱਬ ਦੀ ਜਗ੍ਹਾ ਕਦੇ ਵੀ ਨਹੀਂ ਲੈ ਸਕਦੇ, ਕਿਉਂਕਿ ਬਾਈਬਲ ਦੱਸਦੀ ਕਿ ਜਿਹੜੇ ਫਰਿਸ਼ਤੇ ਉਹ ਕੌਣ ਆ? ਸੇਵਾਦਾਰ, ਰੱਬ ਦੇ ਸੇਵਾਦਾਰ। ਤਾਂ ਜਿਹੜਾ ਸੇਵਾਦਾਰ ਆ, ਉਹ ਆਪਣੇ ਗੁਰੂ ਤੋਂ ਬੜਾ ਕਦੇ ਵੀ ਨਹੀਂ ਹੋ ਸਕਦਾ, ਨਾ ਆਪਣੇ ਗੁਰੂ ਦੇ ਤੁਲ ਹੋ ਸਕਦਾ, ਕਿਉਂਕਿ ਉਹ ਸੇਵਾਦਾਰ ਆ। ਅਤੇ ਜਿਹੜੇ ਫਰਿਸ਼ਤੇ ਆ, ਉਹ ਸੇਵਾਦਾਰ ਆ, ਉਹ ਕਦੇ ਰੱਬ ਦੀ ਜਗ੍ਹਾ ਲੈ ਨਹੀਂ ਸਕਦੇ। ਸੋ ਮੋਜ਼ਿਸ ਖੁਸ਼ ਨਹੀਂ ਸੀ ਕਿ ਫਰਿਸ਼ਤਾ ਜਾਊ, ਕਿਉਂਕਿ ਉਹਨੂੰ ਫਰਿਸ਼ਤਾ ਨਹੀਂ ਸੀ ਚਾਹੀਦਾ। ਫਰਿਸ਼ਤਾ ਚੰਗਾ ਆ, ਸੇਵਾਦਾਰ ਆ, ਰੱਬ ਦੇ ਵਿੱਚੋਂ ਸਾਡਾ ਭਰਾ ਆ, ਪਰ ਉਹ ਰੱਬ ਨਹੀਂ ਆ। ਪਰ ਮੋਜ਼ਿਸ ਨੂੰ ਫਰਿਸ਼ਤਿਆਂ ਦੀ ਹਾਜ਼ਰੀ ਨਹੀਂ, ਬਲਕਿ ਰੱਬ ਦੀ ਹਾਜ਼ਰੀ ਚਾਹੀਦੀ ਸੀ। ਅਤੇ ਰੱਬ ਜਾਣਦਾ ਸੀਗਾ ਕਿ ਮੋਜ਼ਿਸ ਦੇ ਦਿਲ ਦੇ ਵਿੱਚ ਉਹਦੇ ਲਈ ਤਮੰਨਾ ਰੱਬ ਦੇ ਲਈ, ਕਿ ਮੋਜ਼ਿਸ ਜਾਣ ਨੂੰ ਤਿਆਰ ਨਹੀਂ ਆ। ਉਹ ਸਮਝ ਕੇ ਰੱਬ ਬਾਰੇ ਹੋਰ ਸਿੱਖਣਾ ਚਾਹੁੰਦਾ। ਉਹਨੂੰ ਰੱਬ ਚਾਹੀਦਾ, ਫਰਿਸ਼ਤਾ ਨਹੀਂ ਚਾਹੀਦਾ। ਉਹਨੂੰ ਰੱਬ ਦੀ ਹਾਜ਼ਰੀ ਚਾਹੀਦੀ ਆ, ਕਿਉਂਕਿ ਫਰਿਸ਼ਤਾ ਕਦੇ ਵੀ ਰੱਬ ਦੀ ਹਾਜ਼ਰੀ ਦੀ ਜਗ੍ਹਾ ਲੈ ਨਹੀਂ ਸਕਦਾ। ਅਤੇ ਰੱਬ ਮੋਜ਼ਿਸ ਦੀ ਫਰਿਆਦ ਸੁਣਦਾ, ਅਤੇ ਜਦੋਂ ਮੋਜ਼ਿਸ ਦੀ ਫਰਿਆਦ ਸੁਣਦਾ, ਪਰਮੇਸ਼ਵਰ ਆਪਣਾ ਮਨ ਬਦਲਦਾ ਅਤੇ ਕਹਿੰਦਾ, ਮੋਜ਼ਿਸ, ਮੈਂ ਤੁਹਾਡੇ ਨਾਲ ਹੁਣ ਜਾਊਂ, ਮੇਰੀ ਹਾਜ਼ਰੀ ਮੁੜ ਕੇ ਤੇਰੇ ਨਾਲ ਜਾਊਂ। ਇੱਥੇ ਅਸੀਂ ਫਿਰ ਤੂੰ ਦੇ ਦੇ ਮੋਜ਼ਿਸ ਵਾਂਗੂ ਜੀਸਸ, ਕਿ ਮੋਜ਼ਿਸ ਦੀ ਗੱਲ ਪਰਮੇਸ਼ਵਰ ਨੇ ਮੰਨੀ, ਮੋਜ਼ਿਸ ਦੀ ਗੱਲ ਪਰਮੇਸ਼ਵਰ ਨੇ ਸੁਣੀ। ਅਗਰ ਰੱਬ ਨੇ ਮੋਜ਼ਿਸ ਦੀ ਸੁਣੀ ਤਾਂ ਰੱਬ ਜੀਸਸ ਦੀ ਕਿਉਂ ਨਾ ਸੁਣੂਗਾ, ਜਿਹੜਾ ਉਹਦਾ ਪੁੱਤ ਆ? ਇਸ ਕਰਕੇ ਜਿਹੜਾ ਸਾਡਾ ਵਿਚੋਲਾ, ਉਹ ਮੋਜ਼ਿਸ ਤੋਂ ਵੀ ਬੜਾ ਆ, ਕਿਉਂਕਿ ਜੇ ਪਰਮੇਸ਼ਵਰ ਮੋਜ਼ਿਸ ਦੀ ਸੁਣਦਾ, ਰੱਬ ਜੀਸਸ ਦੀ ਵੀ ਉਹ ਤੋਂ ਬਾਅਦ ਜ਼ਿਆਦਾ ਗੱਲ ਸੁਣਦਾ, ਕਿਉਂਕਿ ਜੀਸਸ ਉਹਦਾ ਪੁੱਤ ਆ। ਅਤੇ ਜੀਸਸ ਚਾਹੇ ਜਿੰਨਾ ਮਰਜ਼ੀ ਬੜਾ ਪੈਗੰਬਰ ਹੋਵੇ, ਉਸ ਪਵਿੱਤਰਤਾਈ ਦਾ ਮੁਕਾਬਲਾ ਨਹੀਂ ਕਰ ਸਕਦਾ ਜੋ ਜੀਸਸ ਦੇ ਵਿੱਚ ਹੈ। ਸੋ ਅਗਰ ਮੋਜ਼ਿਸ ਦੀ ਗੱਲ ਰੱਬ ਸੁਣਦਾ ਤਾਂ ਜੀਸਸ ਦੀ ਰੱਬ ਕਿਉਂ ਨਹੀਂ ਜ਼ਿਆਦਾ ਸੁਣਦਾ? ਸੋ ਚੌਦਵਾਂ, ਤਾਂ ਉਸ ਆਖਿਆ, ਮੇਰੀ ਹਾਜ਼ਰੀ ਤੇਰੇ ਨਾਲ ਜਾਵੇਗੀ, ਮੈਂ ਤੈਨੂੰ ਆਰਾਮ ਦਿਆਂਗਾ। ਫਿਰ ਉਸਨੇ ਆਖਿਆ, ਜੇ ਤੇਰੀ ਹਾਜ਼ਰੀ ਸਾਡੇ ਨਾਲ ਨਹੀਂ ਜਾਂਦੀ, ਸਾਨੂੰ ਇੱਥੋਂ ਉਤਾਹਾਂ ਨਾ ਲੈ ਜਾ। ਮੋਜ਼ਿਸ ਕਹਿੰਦਾ, ਮੈਂ ਆਪਣੇ ਹੱਥ ਖੜੇ ਕਰਦਾ, ਅਗਰ ਤੈਂ ਸਾਡੇ ਨਾਲ ਨਹੀਂ ਜਾਣਾ, ਅਗਰ ਤੇਰੀ ਹਾਜ਼ਰੀ ਨੇ ਨਹੀਂ ਜਾਣਾ, ਅਸੀਂ ਵੀ ਨਹੀਂ ਜਾਣਾ, ਅਸੀਂ ਇੱਥੇ ਹੀ ਹਾਂ। ਤੰਬੂ ਇੱਥੇ ਰਹਿਣਗੇ, ਲੋਕੀ ਵੀ ਇੱਥੇ ਰਹਿਣਗੇ, ਮੈਂ ਵੀ ਇੱਥੇ ਰਹੂੰਗਾ, ਕਿਉਂਕਿ ਬਿਨਾਂ ਤੇਤੋਂ ਅਸੀਂ ਪੈਰ ਨਹੀਂ ਪੁੱਟਣਾ। ਚਾਹੇ ਤੂੰ ਆਪਣਾ ਫਰਿਸ਼ਤਾ ਵੀ ਭੇਜ ਦੇ, ਸਾਨੂੰ ਫਰਿਸ਼ਤਾ ਨਹੀਂ ਚਾਹੀਦਾ ਰੱਬ, ਸਾਨੂੰ ਤੂੰ ਚਾਹੀਦਾ ਕਿ ਤੇਰੀ ਹਾਜ਼ਰੀ ਸਾਡੇ ਮੋਹਰੇ ਮੋਹਰੇ ਜਾਵੇ।
ਫਿਰ ਇਹ ਕਿਵੇਂ ਜਾਣਿਆ ਜਾਵੇਗਾ ਭਈ ਤੇਰੀ ਕਿਰਪਾ ਦੀ ਨਿਗਾਹ ਮੇਰੇ ਉੱਤੇ ਤਾਂ ਮੇਰੀ ਪਰਜਾ ਉੱਤੇ? ਫਿਰ ਮੈਂ ਕਿਸ ਤਰ੍ਹਾਂ, ਅਗਰ ਤੂੰ ਸਾਡੇ ਨਾਲ ਨਾ ਜਾ ਤਾਂ ਸਾਨੂੰ ਕਿਸ ਤਰ੍ਹਾਂ ਪਤਾ ਲੱਗੂ ਕਿ ਤੇਰੀ ਦਇਆ ਸੱਚੀ ਮੇਰੇ ਤੇ ਤਾਂ ਮੇਰੇ ਲੋਕਾਂ ਤੇ ਆ? ਕੀ ਇਹ ਯੂ ਨਹੀਂ ਭਈ ਤੂੰ ਸਾਡੇ ਨਾਲ ਜਾਂਦਾ ਹੈ? ਯਾਨੀ ਕਿ ਜਦ ਇਹ ਨਹੀਂ ਲੋਕਾਂ ਨੂੰ ਪਤਾ, ਅਸੀਂ ਵੀ ਜਾਣਦੇ ਤਾਂ ਲੋਕੀ ਵੀ ਜਾਣਦੇ ਕਿ ਤੇਰੀ ਹਾਜ਼ਰੀ ਸਾਡੇ ਨਾਲ ਜਾਂਦੀ ਹੈ। ਲੋਕੀ ਬੱਦਲ ਦੇਖ ਸਕਦੇ, ਲੋਕੀ ਅੱਗ ਦਾ ਥੰਬ ਦੇਖ ਸਕਦੇ ਆ। ਅਸੀਂ ਅਰਥਾਤ ਮੈਂ ਤੇ ਤੇਰੀ ਪਰਜਾ ਸਾਰਿਆਂ ਲੋਕਾਂ ਵਿੱਚੋਂ ਜਿਹੜੀ ਜ਼ਮੀਨ ਉੱਤੇ ਹਨ ਅਨੋਖੇ ਰੱਖੇ ਗਏ ਹਨ। ਕਿ ਜਿਹੜੇ ਰੱਬ ਦੇ ਲੋਕ ਆ, ਕਿਉਂਕਿ ਸਾਨੂੰ ਸੰਤ ਪੀਟਰ ਵੀ ਕਹਿੰਦਾ ਸਾਨੂੰ ਅਨੋਖੇ ਲੋਕ, ਆਮ ਲੋਕਾਂ ਵਾਂਗੂ ਨੂੰ ਜੇ ਸਾਡੀ ਬੋਲ ਚਾਲ ਚੱਲਣ ਉੱਠਣਾ ਬੈਠਣਾ ਕੱਪੜਾ ਪਾਣਾ ਬਾਹਰਲਿਆਂ ਲੋਕਾਂ ਵਾਂਗੂ ਆ, ਫਿਰ ਅਸੀਂ ਰੱਬ ਦੇ ਅਨੋਖੇ ਲੋਕ ਨਹੀਂ ਆ। ਫਿਰ ਸਾਡੇ ਤਾਂ ਉਹਨਾਂ ਵਿੱਚ ਕੋਈ ਫਰਕ ਨਹੀਂ ਆ, ਸਿਰਫ ਇੱਕ ਫਰਕ ਆ, ਉਹ ਜੀਸਸ ਦਾ ਨਾਮ ਨਹੀਂ ਲੈਂਦੇ ਤਾਂ ਤੁਸੀਂ ਜਾਂ ਮੈਂ ਲੈਂਦਾ ਆ। ਪਰ ਜਿਹੜੇ ਰੱਬ ਦੇ ਲੋਕ ਆ, ਸਾਨੂੰ ਇੱਕਦਮ ਅਨੋਖੇ ਆਮ ਲੋਕਾਂ ਵਰਗੇ ਨਹੀਂ ਹੋਣਾ ਚਾਹੀਦਾ। ਸਾਡੀ ਬੋਲ, ਸਾਡਾ ਚਾਲ, ਸਾਡੇ ਵਿਚਾਰ, ਸਾਡੀ ਉੱਠਣੀ ਬੈਠਣੀ ਤੇ ਸਾਡੀ ਚਾਲ ਪਰਮੇਸ਼ਵਰ ਦੇ ਉੱਤੇ ਹੋਣੀ ਚਾਹੀਦੀ, ਉਹਦੀ ਘੜਤ ਦੇ ਉੱਤੇ, ਕਿਉਂਕਿ ਉਹ ਸਾਡੀ ਮਿਸਾਲ ਅਤੇ ਉਹ ਸਾਡਾ ਪ੍ਰਭੂ ਆ, ਅਤੇ ਜਿਹੜੇ ਉਹਦੇ ਬੱਚੇ ਆ ਉਹ ਉਹਦੇ ਵਰਗੇ ਹੋਣਗੇ, ਤਾਂ ਕਿ ਬਾਹਰਲੇ ਲੋਕੀ ਤੁਹਾਡੇ ਵੱਲ ਦੇਖ ਕੇ ਕਹਿਣ, ਯਾਰ ਇਹ ਸਾਡੇ ਨਾਲੋਂ ਅਨੋਖਾ, ਇਹ ਸਾਡੇ ਵਰਗਾ ਨਹੀਂ ਆ। ਸੋ ਬਾਈਬਲ ਕੀ ਕਹਿੰਦੀ? ਯਹੂਦੀ ਰੱਬ ਦੇ ਅਨੋਖੇ ਲੋਕ ਸੀ, ਆਮ ਲੋਕਾਂ ਵਰਗੇ ਨਹੀਂ, ਉਹ ਜਿਹੜੇ ਰੱਬ ਦੇ ਚੁਣੇ ਹੋਏ ਲੋਕ ਆ। ਯਹੋਵਾ ਨੇ ਮੋਸਿਸ ਨੂੰ ਆਖਿਆ, ਜਿਹੜੀ ਗੱਲ ਮੈਂ ਕੀਤੀ ਹੈ ਮੈਂ ਕਰਾਂਗਾ, ਕਿਉਂ ਜੋ ਮੇਰੀ ਕਿਰਪਾ ਦੀ ਨਿਗਾਹ ਤੇਰੇ ਉੱਤੇ ਹੈ। ਮੈਂ ਤੈਨੂੰ ਨਾਮ ਤੋਂ ਜਾਣ, ਮੈਂ ਤੇਰੇ ਨਾਂ ਤੋਂ ਤੈਨੂੰ ਬੁਲਾਣਾ ਮੋਸਿਸ, ਤੈਨੂੰ ਮੈਂ ਚੰਗੀ, ਜਿਹੜਾ ਆਦਮੀ ਨਾਂ ਤੋਂ ਬੁਲਾਉਂਦਾ ਉਹਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਤੇਰੇ ਨਾਂ ਤੋਂ ਜਾਣਦਾ ਹਾਂ। ਉਸ ਆਖਿਆ, ਮੈਨੂੰ ਆਪਣਾ ਤੇਜ ਵਿਖਾਈ। ਸੋ ਮੋਸਿਸ ਕਹਿੰਦਾ, ਪ੍ਰਭੂ ਤੂੰ ਮੈਨੂੰ ਨਾਂ ਤੋਂ ਤਾਂ ਜਾਣਦਾ, ਪਰ ਮੇਰੇ ਦਿਲ ਦੇ ਵਿੱਚ ਇੱਕ ਖਾਹਿਸ਼ ਆ, ਅਤੇ ਉਹ ਖਾਹਿਸ਼ ਇਹ ਆ ਕਿ ਪਰਮੇਸ਼ਵਰ ਮੈਂ ਤੈਨੂੰ ਦੇਖਣਾ ਚਾਹੁੰਦਾ ਕਿ ਤੂੰ ਅਸਲੀ ਰੂਪ 'ਚ ਦੇਖਣ ਨੂੰ ਕਿਸ ਤਰ੍ਹਾਂ ਦਾ ਲੱਗਦਾ। ਮੈਂ ਤੇਰਾ ਤੇਜ, ਉਹਦਾ ਮਤਲਬ ਤੇਰੇ ਦਰਸ਼ਨ ਕਰਨੇ ਚਾਹੁੰਦਾ, ਮੈਂ ਤੈਨੂੰ ਦੇਖਣਾ ਚਾਹੁੰਦਾ ਹਾਂ। ਉਸ ਆਖਿਆ, ਪਰਮੇਸ਼ਵਰ ਨੇ ਉਹਦੀ ਇਹ ਵੀ ਫਰਿਆਦ ਪੂਰੀ ਕਰਦਾ, ਮੈਂ ਆਪਣੀ ਸਾਰੀ ਭਲਾਈ ਤੇਰੇ ਅੱਗੋਂ ਦੀ ਨਿਗਾਵਾਂਗਾ। ਉਹਦਾ ਮਤਲਬ ਮੇਰੀ ਹਾਜ਼ਰੀ ਤੇਰੇ ਮੋਹਰੋਂ ਚ ਹੀ ਲੰਘੂਗੀ, ਮੇਰੀ ਪਵਿੱਤਰਤਾਈ ਤੇਰੇ ਮੋਹਰ ਚ ਹੀ ਲੰਘੂਗੀ, ਅਤੇ ਤੇਰੇ ਅੱਗੇ ਯਹੋਵਾ ਦੇ ਨਾਂ ਦਾ ਪ੍ਰਚਾਰ ਕਰੇਗਾ, ਮਤਲਬ ਯਹੋਵਾ ਦਾ ਜਸ ਗਾਇਆ ਜਾਊਂ, ਉਹ ਕੀਤਾ ਜਾਊਂ। ਜਿਸ ਉੱਤੇ ਦਿਆਲ ਹੈ ਰੱਬ, ਉਹਦੇ ਉੱਤੇ ਦਿਆਲ ਹੋਊਗਾ, ਜਿਸ ਉੱਤੇ ਰੱਬ ਰਹਿਮ ਕਰਦਾ ਉਹਦੇ ਉੱਤੇ ਰੱਬ ਰਹਿਮ ਵੀ ਕਰੂੰਗਾ। ਤਾਂ ਉਸਨੇ ਆਖਿਆ, ਤੂੰ ਮੇਰਾ ਮੂੰਹ ਨਹੀਂ ਵੇਖ ਸਕਦਾ, ਕਿਉਂ ਜੋ ਕੋਈ ਆਦਮੀ ਮੈਨੂੰ ਵੇਖ ਕੇ ਜੀ ਨਹੀਂ ਸਕਦਾ। ਮੋਸਿਸ, ਤੈਨੂੰ ਮੈਂ ਆਪਣੇ ਦਰਸ਼ਨ ਦਊਂਗਾ, ਪਰ ਤੂੰ ਮੇਰਾ ਮੂੰਹ ਨਹੀਂ ਦੇਖ ਸਕਦਾ, ਕਿਉਂਕਿ ਕੋਈ ਵੀ ਦੁਨੀਆ 'ਚ ਆਦਮੀ ਨਹੀਂ ਕਿ ਜਿਹੜਾ ਮੇਰਾ ਮੂੰਹ ਦੇਖ ਕੇ ਜੀ ਸਕੇ।
ਸੋ ਤਾਂ ਹੀ ਬਾਈਬਲ ਦੇ ਵਿੱਚ ਜੀਸਸ, ਜਾਣੀ ਕਿ ਯੋਹੰਨਾ ਦੀ ਅੰਜੀਲ ਦੇ ਵਿੱਚ ਸਾਨੂੰ ਸਾਫ਼ ਸਮਝਾਉਂਦੇ ਆ, ਜੌਨ ਵੀ ਲਿਖ, ਜੌਨ ਦੀ ਅੰਜੀਲ ਦੇ ਵਿੱਚ ਜੀਸਸ ਨੇ ਕਿਹਾ ਕਿ ਕਿਸੇ ਵੀ ਆਦਮੀ ਨੇ ਰੱਬ ਨੂੰ ਨਹੀਂ ਦੇਖਿਆ, ਕਿਉਂਕਿ ਉਹਦੇ ਵੱਲ ਕੋਈ ਵੀ ਨਹੀਂ ਦੇਖ ਸਕਦਾ। ਰੱਬ ਦਾ ਮਤਲਬ ਯਾਵੇ, ਕਿ ਯਾਵੇ ਨੂੰ ਸਿਰਫ ਇੱਕ ਨੇ ਦੇਖਿਆ, ਉਹਦੇ ਪੁੱਤ ਜੀਸਸ ਨੇ। ਉਹ ਕਾਹਦੇ ਲਈ? ਕਿਉਂਕਿ ਉਹਦੀ ਜਗ੍ਹਾ ਤੋਂ, ਉਹਦੇ ਸਵਰਗ ਤੋਂ ਉਹ ਆਇਆ, ਤਾਂ ਸਵਰਗ ਦੇ ਫਰਿਸ਼ਤਿਆਂ ਨੇ ਵੀ ਉਹਨੂੰ ਦੇਖਿਆ। ਪਰ ਜੋ ਬਸ਼ਰ ਆ ਜਾਂ ਇਨਸਾਨ ਆ, ਉਹ ਰੱਬ ਦੇ ਮੂੰਹ ਨੂੰ ਦੇਖ ਨਹੀਂ ਸਕਦੇ। ਕਈ ਵਾਰੀ ਜਦੋਂ ਅਸੀਂ ਬਾਈਬਲ ਦੇ ਵਿੱਚ ਪਹਿਲਾਂ ਵੀ ਪ੍ਰਚਾਰ ਕੀਤਾ, ਅਸੀਂ ਪੜ੍ਹਦੇ ਪ੍ਰਭੂ ਪ੍ਰਗਟ ਹੋਇਆ, ਲੋਕਾਂ ਨੇ ਦੇਖਿਆ, ਇਬਰਾਹਿਮ ਨੇ ਦੇਖਿਆ, ਇਬਰਾਹਿਮ ਨੇ ਉਹਦੇ ਨਾਲ ਰੋਟੀ ਖਾਧੀ, ਪਰ ਉਹ ਪ੍ਰਭੂ ਯਾਵੇ ਨਹੀਂ ਸੀ, ਉਹਦਾ ਪੁੱਤ ਜੀਸਸ ਸੀ, ਕਿਉਂਕਿ ਜੀਸਸ ਆਪ ਕਹਿੰਦਾ ਮੋਜ਼ਿਸ ਨੇ ਮੈਨੂੰ ਦੇਖਿਆ। ਕਿਹਨੂੰ? ਜੀਸਸ ਨੂੰ, ਯਾਵੇ ਨੂੰ ਨਹੀਂ। ਯਾਵੇ ਨੂੰ ਨਹੀਂ, ਬਲਕਿ ਉਸਨੇ ਜੀਸਸ ਦੇ ਦਰਸ਼ਨ ਕੀਤੇ। ਤਾਂ ਫਿਰ ਕੀ ਕਹਿੰਦਾ? ਫਿਰ ਤੁਸੀਂ ਪੜ੍ਹਦੇ ਆ ਅਠਾਰਵੀਂ ਆਇਤ, ਉਸ ਆਖਿਆ ਤੂੰ ਮੇਰਾ ਮੂੰਹ, ਉੱਨੀਵੀਂ ਆਇਤ ਸੌਰੀ, ਤੂੰ ਮੇਰਾ ਮੂੰਹ ਨਹੀਂ ਵੇਖ ਸਕਦਾ, ਕਿਉਂ ਜੋ ਕੋਈ ਆਦਮੀ ਮੈਨੂੰ ਵੇਖ ਕੇ ਜੀ ਨਹੀਂ ਸਕਦਾ। ਤਾਂ ਯਹੋਵਾ ਨੇ ਆਖਿਆ, ਵੇਖ ਮੇਰੇ ਕੋਲ ਇੱਕ ਥਾਂ ਹੈ, ਤੂੰ ਇੱਕ ਚਟਾਨ ਉੱਤੇ ਖਲੋ ਜਾਵੀਂ। ਯੂੰ ਹੋਵੇਗਾ ਕਿ ਜਦ ਮੇਰਾ ਤੇਜ ਲੰਘ ਜਾਵੇ, ਮੈਂ ਤੈਨੂੰ ਚਟਾਨ ਦੀ ਇੱਕ ਖੁੰਦਰ ਵਿੱਚ ਪਾਵਾਂਗਾ ਅਤੇ ਲੁਕਣ ਦੇ ਵੇਲੇ, ਲੰਘਣ ਦੇ ਵੇਲੇ ਮੈਂ ਤੈਨੂੰ ਆਪਣਾ ਹੱਥ ਨਾਲ ਢੱਕਾਂਗਾ। ਮੈਂ ਆਪਣਾ ਹੱਥ ਹਟਾਵਾਂਗਾ, ਤੂੰ ਮੇਰਾ ਪਿੱਛਾ ਵੇਖੇਗਾ, ਮੇਰਾ ਮੂੰਹ ਨਹੀਂ। ਚਟਾਨ ਤੇ ਚੜ੍ਹ ਜਾ ਮੋਜ਼ਿਸ। ਅਤੇ ਚਟਾਨ ਦੇ ਵਿੱਚ ਜਿਹੜੀ ਖੁੰਦਰ ਹੁੰਦੀ ਹੈ, ਟੁੱਟੀ ਹੋਈ ਜਗ੍ਹਾ, ਖੁੰਦਰ, ਜਿਸ ਤਰ੍ਹਾਂ ਜਗ੍ਹਾ ਖੁੰਦਰ, ਟੁੱਟੀ ਹੋਈ ਜਗ੍ਹਾ, ਉੱਥੇ ਤੂੰ ਲੁਕ ਜਾਵੀਂ। ਤਾਂ ਜਦੋਂ ਮੈਂ ਲੰਘਣਾ, ਮੈਂ ਆਪਣਾ ਹੱਥ ਤੇਰੇ ਮੋਹਰੇ ਰੱਖ ਦੇਣਾ, ਤਾਂ ਮੈਂ ਲੰਘ ਜਾਣਾ, ਤਾਂ ਫਿਰ ਮੈਂ ਆਪਣਾ ਹੱਥ ਚੁੱਕ ਲੈਣਾ, ਤੂੰ ਮੇਰਾ ਮੂੰਹ ਨਹੀਂ ਦੇਖੂੰਗਾ, ਸਿਰਫ ਮੇਰਾ ਪਿਛਲਾ ਪਾਸਾ ਤੂੰ ਦੇਖੂੰਗਾ। ਰਾਈਟ? ਤਾਂ ਇਸੇ ਤਰ੍ਹਾਂ ਮੋਜ਼ਿਸ ਨਾਲ ਹੋਇਆ ਕਿ ਮੋਜ਼ਿਸ ਨੇ ਰੱਬ ਦਾ ਪਿਛਲਾ ਪਾਸਾ ਦੇਖਿਆ। ਹੁਣ ਮੋਜ਼ਿਸ ਨੂੰ ਪਰਮੇਸ਼ਵਰ ਨੇ ਕਿੱਥੇ ਕਿਹਾ ਸੀ? ਕਹਿੰਦਾ ਸੀ ਤੂੰ ਚਟਾਨ ਉੱਤੇ ਚੜ੍ਹ ਜਾ, ਕਿਉਂਕਿ ਰੱਬ ਮਿਲੂਗਾ ਚਟਾਨ ਤੇ। ਕਿਹੜੀ ਚਟਾਨ? ਜਿਹੜੀ ਹੋਰੇਬ ਪਹਾੜ ਦੀ ਚਟਾਨ ਆ। ਅਤੇ ਬਾਈਬਲ ਸਾਨੂੰ ਦੱਸਦੀ ਆ ਕਿ ਉਹ ਚਟਾਨ ਜੀਸਸ ਆ, ਕਿਉਂਕਿ ਜੀਸਸ ਚਟਾਨ ਮੁਕਤੀ ਦੀ ਆ, ਅਤੇ ਜੀਸਸ ਚਟਾਨ ਸਾਡੇ ਬਚਾਓ ਦੀ ਆ, ਅਤੇ ਜੀਸਸ ਚਟਾਨ ਸਾਡੀ ਤਾਕਤ ਦੀ ਆ। ਤਾਂ ਹੀ ਬਾਈਬਲ ਦੇ ਵਿੱਚ ਅਸੀਂ ਜਦੋਂ ਜ਼ਬੂਰ ਪੜ੍ਹਦੇ ਆ, ਰੱਬ ਨੂੰ ਕੀ ਕਹਿੰਦਾ? ਤੂੰ ਮੇਰੀ ਚਟਾਨ ਆ। ਕਿਉਂਕਿ ਪਰਮੇਸ਼ਵਰ ਜਾਂ ਜੀਸਸ ਨਿਸ਼ਾਨੀ ਆ ਉਹ ਚਟਾਨ ਦੀ, ਕਿ ਰੱਬ ਦੇ ਦਰਸ਼ਨ ਸਿਰਫ ਜੀਸਸ ਦੇ ਦੁਆਰਾ ਹੋ ਸਕਦੇ ਆ। ਬਿਨਾਂ ਜੀਸਸ ਦੇ ਦੁਆਰਾ ਕੋਈ ਵੀ ਆਦਮੀ ਰੱਬ ਦੇ ਕੋਲ ਨਾ ਪਹੁੰਚ ਸਕਦਾ, ਨਾ ਉਹਦੇ ਦਰਸ਼ਨ ਕਰ ਸਕਦਾ, ਨਾ ਉਹਦੀ ਹਾਜ਼ਰੀ 'ਚ ਬੈਠ ਸਕਦਾ, ਕਿਉਂਕਿ ਜੀਸਸ ਨੇ ਕਿਹਾ ਮੈਂ ਹੈਗਾ ਰਾਹ, ਮੈਂ ਹੈਗਾ ਸੱਚਾਈ ਅਤੇ ਮੈਂ ਹਾਂ ਜੀਵਨ।
ਤਾਂ ਫਿਰ ਅਸੀਂ ਦੇਖਦੇ ਆ ਕਿ ਪਰਮੇਸ਼ਵਰ ਉਹਨੂੰ ਕਿੱਥੇ ਲੁਕਣ ਲਈ ਕਹਿੰਦਾ? ਕੁੰਦਰ ਦੇ ਵਿੱਚ। ਕੁੰਦਰ ਜਿਹੜੀ ਟੁੱਟੀ ਹੁਆ, ਪਾਟੀ ਹੁਆ, ਉਹ ਫਿਰ ਤੋਂ ਅਸੀਂ ਜੀਸਸ ਦੇਖਦੇ ਆ। ਉਹ ਕੁੰਦਰ ਆ ਜਿਹੜੀ ਤੋੜੀ ਗਈ ਸੀ ਜਾਂ ਪਾਟਿਆ ਗਿਆ ਸੀ। ਕਾਹਦੇ ਲਈ? ਸਾਡੇ ਪਾਪਾਂ ਦੇ ਲਈ। ਉਹ ਮਾਰਿਆ ਗਿਆ ਸਾਡੇ ਗੁਨਾਹਾਂ ਦੇ ਲਈ। ਉਹ ਕ੍ਰਾਸ ਦੀ ਸਲੀਬ ਤੇ ਚੜਿਆ, ਉਹਦਾ ਸਰੀਰ ਜ਼ਖਮ ਹੋਇਆ ਜਿਸ ਤਰ੍ਹਾਂ ਚਟਾਨ ਟੁੱਟੀ ਹੁੰਦੀ ਆ। ਉਹ ਜੀਸਸ ਦੀ ਨਿਸ਼ਾਨੀ ਆ। ਉਹਦੀ ਸਲੀਬ ਦੁਆਰਾ, ਉਹਦੇ ਦੁੱਖਾਂ ਦੇ ਦੁਆਰਾ, ਉਹਦੀਆਂ ਤਕਲੀਫਾਂ ਦੇ ਦੁਆਰਾ ਸਾਡਾ ਬਚਾਓ ਤੇ ਸਾਡੀ ਮੁਕਤੀ ਉਹਦੇ ਦੁਆਰਾ ਹੈ। ਸੋ ਤਾਂ ਅਸੀਂ ਦੇਖਦੇ ਹਾਂ ਅਤੇ ਰੱਬ ਮੋਜ਼ਿਸ ਦੀ ਗੱਲ ਪੂਰੀ ਵੀ ਕਰਦਾ ਕਿ ਇੱਕ ਦਿਨ ਮੋਜ਼ਿਸ ਸੱਚੀ ਰੱਬ ਦੇ ਪੁੱਤ ਦਾ ਚਿਹਰਾ ਵੀ ਦੇਖਦਾ। ਬਾਈਬਲ ਦੱਸਦੀ ਕਿ ਜੀਸਸ ਆਪਣੇ ਤਿੰਨ ਸੇਵਕਾਂ ਨੂੰ, ਜੇਮਸ, ਜੌਨ ਤੇ ਪੀਟਰ ਨੂੰ ਲੈ ਕੇ ਪਹਾੜ ਉੱਤੇ ਚੜ੍ਹ ਗਏ ਅਤੇ ਜਦੋਂ ਪਹਾੜ ਤੇ ਗਏ, ਜੀਸਸ ਦਾ ਰੂਪ ਇੱਕਦਮ ਬਦਲ ਗਿਆ। ਕਹਿੰਦੇ ਕਿ ਉਹਦੇ ਵਾਲ ਐਨ ਚਿੱਟੇ ਹੋ ਗਏ, ਉਹਦੇ ਜਿਹੜੇ ਕੱਪੜੇ ਆ ਐਨੇ ਚਿੱਟੇ ਕਿ ਕੋਈ ਵੀ ਧੋਬੀ ਦਾ ਸਾਬਣ ਉਹਨਾਂ ਦੇ ਤੋਂ ਚਿੱਟਿਆਈ ਕੱਢ ਨਹੀਂ ਸਕਦਾ। ਕੋਈ ਚਿੱਟਿਆਈ ਦੁਨੀਆ ਵਿੱਚ ਨਹੀਂ ਜੋ ਚਿੱਟਿਆਈ ਦਾ ਮੁਕਾਬਲਾ ਕਰ ਸਕੇ। ਤਾਂ ਸੇਵਕ ਜਦੋਂ ਦੇਖਦੇ, ਉਹ ਡਰ ਗਏ, ਕਿਉਂਕਿ ਉੱਥੇ ਉਸ ਪਹਾੜ ਤੇ ਜੀਸਸ ਨੇ ਉਹਨਾਂ ਨੂੰ ਦਿਖਾਲਿਆ ਕਿ ਅਸਲੀ ਰੂਪ ਦੇ ਵਿੱਚ, ਰੱਬੀ ਰੂਪ ਦੇ ਵਿੱਚ ਉਹ ਕਿਹੋ ਜਿਹਾ ਲੱਗਦਾ। ਤਾਂ ਬਾਈਬਲ ਕੀ ਕਹਿੰਦੀ ਆ ਕਿ ਉਹਦੇ ਨਾਲ ਦੋ ਬੰਦੇ ਹੋਰ ਆ ਗਏ। ਮੋਜ਼ਿਸ, ਪ੍ਰਭੂ ਮੈਂ ਤੇਰਾ ਚਿਹਰਾ ਦੇਖਣਾ ਚਾਹੁੰਦਾ। ਮੋਜ਼ਿਸ ਉਸ ਪਹਾੜ ਤੇ ਆਇਆ, ਜੀਸਸ ਨਾਲ ਗੱਲ ਕਰਦਾ। ਫੇਰ ਆਇਆ ਇਲਾਈਜਾ। ਦੋ ਜਣੇ ਜੀਸਸ ਨਾਲ ਉਸ ਪਹਾੜ ਤੇ ਗੱਲਾਂ ਕਰਦੇ ਤੇ ਜੀਸਸ ਦੇ ਮੂੰਹ ਵੱਲ ਦੇਖਦੇ ਆ। ਕਿਹੜਾ ਮੂੰਹ? ਤੇਜ ਵਾਲਾ ਮੂੰਹ। ਸੋ ਮੋਜ਼ਿਸ ਦੀ ਪ੍ਰਾਰਥਨਾ ਪਰਮੇਸ਼ਵਰ ਪੂਰੀ ਕਰਦਾ, ਉਹ ਉਹਦੇ ਪੁੱਤ ਦਾ ਮੂੰਹ ਦੇਖਦਾ। ਜੀਸਸ ਨਾਸਰਤ ਦਾ ਨਹੀਂ ਬਲਕਿ ਕ੍ਰਾਈਸਟ ਦਾ, ਮੁਕਤੀ ਦਾਤਾ ਦਾ, ਉਸ ਪਹਾੜ ਤੇ। ਤਾਂ ਬਾਈਬਲ ਦੱਸਦੀ ਉਸ ਪਹਾੜ ਤੇ ਮੂਸਾ ਜਾਂ ਮੋਜ਼ਿਸ ਤੇ ਇਲਾਈਜਾ ਜੀਸਸ ਨਾਲ ਗੱਲਾਂ ਕਰਦੇ ਆ, ਜੋ ਉਹਦੇ ਨਾਲ ਜਰੂਸਲਮ ਦੇ ਵਿੱਚ ਹੋਣ ਵਾਲਾ ਆ, ਜੋ ਦੁੱਖ ਉਹਦੇ ਉੱਤੇ ਆਉਣ ਵਾਲੇ ਆ। ਤੇ ਇੱਥੇ ਅਸੀਂ ਦੇਖਦੇ ਹਾਂ ਕਿ ਦੋਏ ਜਣੇ ਜੀਸਸ ਦੇ ਮੂੰਹ ਵੱਲ ਦੇਖਦੇ, ਗੱਲਾਂ ਕਰਦੇ ਤੇ ਸੇਵਕ ਉਹਨਾਂ ਵੱਲ ਦੇਖਦੇ। ਤਿੰਨ ਜਣੇ ਉਸ ਪਹਾੜ ਤੇ ਆ। ਤੁਹਾਨੂੰ ਪਤਾ ਲੱਗ ਗਿਆ ਕਿ ਆ ਸਾਡਾ ਮੂਸਾ ਆ, ਉਹ ਦੂਆ ਪੈਗੰਬਰ ਏਲੀਆ ਆ। ਹੋ ਸਕੇ ਜੀਸਸ ਉਹਨਾਂ ਦਾ ਨਾਮ ਲੈ ਕੇ ਗੱਲਾਂ ਕਰਦਾ ਹੋਊ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਆ ਮੋਜ਼ਿਸ ਆ ਤੇ ਆ ਇਲਾਈਜਾ ਜੋ ਉੱਥੇ ਆ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਰੱਬ ਇਹਦੀ ਪ੍ਰਾਰਥਨਾ ਪੂਰੀ ਕਰਦਾ, ਉਹ ਪਰਮੇਸ਼ਵਰ ਦਾ ਚਿਹਰਾ ਉੱਥੇ ਦੇਖਦਾ ਆ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਮੋਜ਼ਿਸ ਜਦੋਂ ਉਸ ਚਟਾਨ ਤੇ ਚੜਿਆ, ਚਟਾਨ ਦੀ ਕੁੰਦਰ ਚ ਉਹਨੂੰ ਲੁਕੋਇਆ ਗਿਆ ਕਿ ਜਦੋਂ ਅਸੀਂ ਜੀਸਸ ਦੇ ਉਰਲੇ ਲੁਕਦੇ ਆ, ਕਿਉਂਕਿ ਚਟਾਨ ਜੀਸਸ ਆ, ਕੁੰਦਰ ਕੀ ਆ? ਜੀਸਸ ਦੇ ਉਰਲੇ। ਕਿਹੜੇ ਜੀਸਸ ਉਰਲੇ? ਜਿਹੜਾ ਤੁਹਾਡੇ ਪਾਪਾਂ ਲਈ ਘਾਇਲ ਕੀਤਾ ਗਿਆ। ਕਿਹੜੇ ਜੀਸਸ ਉਰਲੇ? ਜਿਹੜਾ ਤੁਹਾਡੇ ਲਈ ਸਲੀਬ ਚੜਿਆ। ਕਿਹੜੇ ਜੀਸਸ ਦੇ ਉਰਲੇ ਜਿਹਦੀ ਤੁਹਾਡੀ ਸ਼ਾਂਤੀ ਲਈ ਉੱਤੇ ਤਾੜਨਾ ਪਈ? ਉਹ ਹੈ ਕੁੰਦਰ, ਜਿਹਦੇ ਉਰਲੇ ਤੁਸੀਂ ਤਾਂ ਲੁਕ ਜਾਂਦੇ ਤਾਂ ਰੱਬ ਕੋਲੋਂ ਲੰਘ ਸਕਦਾ, ਕਿਉਂਕਿ ਜੀਸਸ ਕਹਿੰਦਾ ਬਿਨਾਂ ਮੇਰੇ ਦੁਆਰਾ ਤੁਸੀਂ ਪਿਤਾ ਕੋਲ ਨਹੀਂ ਜਾ ਸਕਦੇ।
ਸੋ ਇੱਥੇ ਤਾਂ ਹੀ ਰੱਬ ਮੋਜ਼ੀਸ ਨੂੰ ਦਿਖਾ ਰਿਹਾ ਕਿ ਬਿਨਾਂ ਜੀਸਸ ਤੋਂ ਕੋਈ ਆਦਮੀ ਰੱਬ ਨੂੰ ਦੇਖ ਨਹੀਂ ਸਕੂ, ਕਿਉਂਕਿ ਮੋਜ਼ੀਸ ਨੇ ਰੱਬ ਦਾ ਸਿਰਫ ਪਿਛਲਾ ਹਿੱਸਾ ਦੇਖਿਆ, ਪਰ ਜੀਸਸ ਆਪਣੇ ਪਿਤਾ ਦਾ ਮੂੰਹ ਦਿਨ ਰਾਤ ਤੱਕਦਾ ਆ। ਡੇਵਿਡ ਵੀ ਪ੍ਰਾਰਥਨਾ ਕਰਦਾ, ਹੇ ਪ੍ਰਭੂ, ਹੇ ਪ੍ਰਭੂ, ਮੇਰੇ ਦਿਲ ਦੇ ਵਿੱਚ ਇੱਕ ਖਾਹਿਸ਼ ਆ। ਕਹਿੰਦਾ ਇੱਕ ਚੀਜ਼ ਮੈਂ ਰੱਬ ਤੋਂ ਮੰਗੀ। ਕਿਹੜੀ ਚੀਜ਼? ਕਿ ਮੈਂ ਉਹਦੇ ਮੰਦਰ ਦੇ ਵਿੱਚ ਬੈਠ ਕੇ ਉਹਦਾ ਚਿਹਰਾ ਮੈਂ ਦੇਖਦਾ ਰਵਾਂ। ਇਹ ਜਾਣੀ ਕਿ ਡੇਵਿਡ ਦੀ ਖਾਹਿਸ਼ ਸੀ ਕਿ ਪਰਮੇਸ਼ਵਰ ਦੇ ਮੰਦਰ 'ਚ ਬੈਠ ਕੇ ਉਹ ਪਰਮੇਸ਼ਵਰ ਦਾ ਚਿਹਰਾ ਦੇਖਦਾ ਰਵੇ। ਤੇ ਅਸੀਂ ਦੇਖਦੇ ਜੀਸਸ ਰੱਬ ਦੇ ਮੰਦਰ ਦੇ ਵਿੱਚ, ਜਿੱਥੇ ਇਸ ਪਰਮੇਸ਼ਵਰ ਦੇ ਸੱਜੇ ਹੱਥ ਤੇ ਬੈਠਾ, ਹਮੇਸ਼ਾ ਆਪਣੇ ਪਿਤਾ ਦਾ ਚਿਹਰਾ ਉਹ ਦੇਖਦਾ ਹੈ। ਆਮੀਨ।
ਸਾਡੇ ਪਿਤਾ ਜੋ ਸਵਰਗ ਦੇ ਵਿੱਚ ਹਨ, ਤੁਹਾਡਾ ਨਾਮ ਪਵਿੱਤਰ ਮੰਨਿਆ ਜਾਏ, ਤੁਹਾਡਾ ਰਾਜ ਆਵੇ, ਤੁਹਾਡੇ ਹੁਕਮਾਂ ਤੇ ਚੱਲਿਆ ਜਾਏ, ਜ਼ਮੀਨ ਤੇ ਜਿਸ ਤਰ੍ਹਾਂ ਸਵਰਗ ਵਿੱਚ ਹੈ। ਹੇ ਪਰਮੇਸ਼ਵਰ, ਸਾਨੂੰ ਅੱਜ ਦਾ ਖਾਣਾ ਦਿਓ ਤੇ ਸਾਡੇ ਸਾਰੇ ਪਾਪਾਂ ਨੂੰ ਮਾਫ ਕਰੋ ਪਿਤਾ, ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਮਾਫ ਕਰਦੇ ਜਿਨੀ ਸਾਡੇ ਖਿਲਾਫ ਪਾਪ ਕੀਤੇ। ਸਾਨੂੰ ਪ੍ਰੀਖਿਆ ਵਿੱਚ ਪੈਣ ਤੋਂ ਬਚਾਓ, ਸਾਨੂੰ ਹਰ ਇੱਕ ਬੁਰਾਈ ਤੋਂ ਬਚਾਓ ਪਿਤਾ, ਕਿਉਂਕਿ ਤੁਹਾਡਾ ਹੈ ਰਾਜ, ਮਹਿਮਾ, ਸ਼ਕਤੀ ਸਾਡੇ ਪ੍ਰਭੂ ਜੀਸਸ ਦੁਆਰਾ। ਜੀਸਸ ਦੇ ਨਾਮ ਦੁਆਰਾ ਸਾਡੇ ਪਿਤਾ ਯਹੋਵਾ, ਉਹਨਾਂ ਦਾ ਬੇਟਾ ਜੀਸਸ, ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਸਾਰਿਆਂ ਉੱਤੇ ਆਵੇ। ਇਜ਼ਰਾਈਲ ਦਾ ਪਰਮੇਸ਼ਵਰ ਆਪਣਾ ਚਿਹਰਾ ਤੁਹਾਡੇ ਉੱਤੇ ਚਮਕਾਵੇ। ਪ੍ਰਭੂ ਆਪਣਾ ਹੱਥ ਤੁਹਾਡੇ ਪਰਿਵਾਰ ਉੱਤੇ ਰੱਖੇ। ਜੀਸਸ ਦੇ ਨਾਮ ਦੁਆਰਾ, ਆਮੀਨ।